ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਡਰਗ ਦੇ ਗੈਂਸ ਪੂਰਾ ਇੱਕ ਵੱਡੀ ਕੈਂਪੇਨ ਚਲਾਈ ਜਾ ਰਹੀ ਹੈ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਇੱਕ ਸਫਲਤਾ ਮਿਲੀ ਹੈ ਅੱਜ ਫੇਰ ਇਹ ਇੱਕ ਸਮਗਲਰ ਨੂੰ ਫੜਿਆ ਜਿਹੜਾ ਕਿ ਗਾਗਰਮਲ ਪਿੰਡ ਦਾ ਰਹਿਣ ਵਾਲਾ ਸਿਮਰਨਜੀਤ ਸਿੰਘ ਔਰ 2 ਕਿਲੋਗ੍ਰਾਮ ਆਈਸ ਫੜੀ ਗਈ ਹੈ ਜਿਹਨੂੰ ਕੈਮੀਕਲ ਜਿਹਦਾ ਨਾਮ ਹੈ ਮੈਥਫੈਟਾਮਾਈਨ ਔਰ ਜਿਹੜੀ ਗੱਲ ਇਹਦੇ ਵਿੱਚ ਮੇਨ ਗੱਲ ਸਾਹਮਣੇ ਆਈ ਹੈ ਕਿ ਪਹਿਲੀ ਵਾਰ ਇਹ ਡਰੋਨ ਦੇ ਵਿੱਚ ਸਾਹਮਣੇ ਆਈ ਹੈ ਇਨਵੈਸਟੀਗੇਟਿੰਗ ਏਜੰਸੀਜ਼ ਦੇ ਕਿ ਥਰੂ ਡਰੋਨ ਇਹ ਪੁਸ਼ ਹੋ ਰਹੀ ਹੈ ਇਹਦੇ ਨਾਲ ਇੱਕ 0.30 ਗੋਰ ਦਾ ਚਾਈਨੀਜ਼ ਮਾਊਜ਼ਰ ਤੇ 5 ਕਾਰਟ੍ਰਿਜਸ ਵੀ ਨਾਲ ਮਿਲੇ ਨੇ ਔਰ ਪ੍ਰੀਮਰੀ ਇਨਵੈਸਟੀਗੇਸ਼ਨ ਤੋਂ ਸਿਮਰਨਜੀਤ ਸਿੰਘ ਨੇ ਦੱਸਿਆ ਜੋ ਕਿ ਗਾਗਰਮਲ ਪਿੰਡ ਦਾ ਰਹਿਣ ਵਾਲਾ ਹੈ ਗਾਗਰਮਲ ਪਿੰਡ ਅੰਮ੍ਰਿਤਸਰ ਰੂਰਲ ਪੁਲਿਸ ਸਟੇਸ਼ਨ ਲੋਪੋਕੇ ਦਾ ਰਹਿਣ ਵਾਲਾ ਹੈ ਜੀ ਤੇ ਉਹ ਜਿਹੜਾ ਸਮੱਗਲਰ ਹੈ ਇਹਦੀ ਪੂਰੀ ਮੋਡਲੀ ਪੁੱਛ ਕੇ ਤੋਂ ਇਹ ਪਤਾ ਲੱਗਿਆ ਕਿ ਜਿਹੜੀ ਅਕ੍ਰੋਸ ਦਾ ਬਾਰਡਰ ਨਵੀਂ ਇੱਕ ਜਿਹੜੇ ਡਰੱਗ ਹੈ ਇਹਨੂੰ ਪੁਸ਼ ਕੀਤਾ ਜਾ ਰਿਹਾ ਤੇ ਜਿੱਦਾਂ ਹਿਰੋਇਨ ਦਾ ਇਹਨੂੰ ਰਿਪਲੇਸਮੈਂਟ ਵਾਸਤੇ ਇਹ ਟੈਸਟ ਕੀਤਾ ਜਾ ਰਿਹਾ ਔਰ ਯੂਜ਼ ਕੀਤਾ ਜਾ ਰਿਹਾ ਇਹਦੇ ਚ ਬੜੀ ਸਿਗਨੀਫੀਕੈਂਟ ਗੱਲ ਇਹ ਹੈ ਕਿ 50 ਗ੍ਰਾਮ ਜਿਹੜੀ ਇਹ ਡਰੱਗ ਹੈਗੀ ਆਈਸ ਇੱਕ ਕਮਰਸ਼ਲ ਕੁਆਂਟੀਟੀ ਦੇ ਵਿੱਚ ਆਉਂਦੀ ਹੈ ਜਦੋਂ ਕਿ ਹੀਰੋਇਨ ਜਿਹੜੀ ਹੈ 250 ਗ੍ਰਾਮ ਉਹ ਕਮਰਸ਼ਲ ਕੁਆਂਟੀਟੀ ਦੇ ਆਉਂਦੀ ਹੈ ਸੋ ਆਪਾਂ ਇਮੇਜਿਨ ਕਰ ਸਕਦੇ ਹਾਂ ਕਿ ਇਹਦੀ ਜਿਹੜੀ ਡਰੱਗ ਦੀ ਇਹਦੇ ਚ ਐਬਿਲਿਟੀ ਟੂ ਗਿਵ ਸਮਬਡੀ ਅ ਡੋਸ ਉਹ ਵੱਡੀ ਮੰਨੀ ਜਾਂਦੀ ਹੈ ਕਿਉਂਕਿ ਇਹ ਲੈਬ ਦੇ ਵਿੱਚ ਤਕਰੀਬਨ ਤਿਆਰ ਕੀਤੀ ਜਾਂਦੀ ਹੈ ਔਰ ਕੈਮੀਕਲੀ ਤਿਆਰ ਕੀਤੀ ਜਾਂਦੀ ਹੈ ਸੋ ਮੈਂ ਸਾਰੀ ਟੀਮ ਨੂੰ ਮਿਸਟਰ ਹਰਪ੍ਰੀਤ ਮੁੰਡੇਰ ਡੀਸੀਪੀ ਸਾਹਿਬ ਮਿਸਟਰ ਅਭਿਮਨਿਉ ਰਾਣਾ ਸਾਡੇ ਏਡੀਸੀਪੀ ਸਾਹਿਬ ਕਮਲਜੀਤ ਜੀ ਔਰ ਅਮੋਲਕਦੀਪ ਸਾਡੇ ਸੀਆਈਏ ਵਨ ਦੇ ਇਹਨਾਂ ਸਾਰਿਆਂ ਤੋਂ ਇਹਨਾਂ ਦੀ ਟੀਮ ਨੂੰ ਮੁਬਾਰਕਬਾਦ ਦਿੰਨਾ ਇਟਸ ਅ ਵੈਰੀ ਬਿਗ ਰਿਕਵਰੀ ਔਰ ਇਹਦੇ ਵਿੱਚ ਅਸੀਂ ਜਿਹੜੀ ਅੱਗੇ ਪੁੱਛਗਿੱਚ ਹੈ ਉਹ ਵੀ ਸਾਡੀ ਇਨਵੈਸਟੀਗੇਸ਼ਨ ਜਾਰੀ ਰਹੂਗੀ ਅੱਜ ਇਹਨਾਂ ਨੂੰ ਪ੍ਰੋਡਿਊਸ ਕਰਕੇ ਰਿਮਾਨ ਲਵਾਵਾਂਗੇ ਔਰ ਇਹਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਜਿਹੜਾ ਕਿਉਂਕਿ ਪੁਲਿਸ ਸਟੇਸ਼ਨ ਸ਼ਰਟੇ ਦਾ ਮੁਕਤਮਾ ਹੈ ਤੇ ਇਹ ਇਹਦੇ ਵਿੱਚ ਪਹਿਲਾਂ ਵੀ ਇਹ ਜਿਹੜਾ ਇਹਨੇ ਕੋਲ ਕਨਸਾਈਨਮੈਂਟਸ ਕੁਸ਼ ਆਈਆਂ ਔਰ ਉਹ ਵੀ ਅਸੀਂ ਸਾਰਾ ਜਿਹੜਾ ਉਹਨੂੰ ਅਨਰੀਵਲ ਕਰਾਂਗੇ ਪਾਕਿਸਤਾਨੀ ਸਮਗਲਰਾਂ ਦੇ ਵੀ ਨਾਮ ਆਏ ਨੇ ਪਠਾਨ ਤੇ ਅਮੀਰ ਉਹ ਵੀ ਸਾਰਾ ਔਰ ਇਹਦੇ ਚੋ ਜਿਹੜੀ ਮੇਨ ਇੰਟਰਸਟਿੰਗ ਗੱਲ ਇਹ ਵੀ ਆਈ ਹੈ ਕਿ ਜਿਹੜੇ ਜਿਹੜੀ ਡਰੋਨ ਲੈਂਡਿੰਗ ਦੇ ਗੂਗਲ ਸਾਈਟ ਸੀ ਉਹ ਵੀ ਅਸੀਂ ਰੀਟਰੀਵ ਕੀਤੀਆਂ ਉਹਨਾਂ ਦਾ ਵੀ ਵਰਕ ਕਰ ਰਹੇ ਹਾਂ ਕਿ ਕਿੱਥੇ ਕਿੱਥੇ ਜਾ ਕੇ ਕਿਦਾਂ ਕਿਦਾਂ ਕਨਸਾਈਨਮੈਂਟਸ ਪਿਕਅਪ ਕਰ ਰਹੇ ਸੀ ਦੇਖੋ ਅਸੀਂ ਤੁਹਾਨੂੰ ਮੈਂ ਇਹ ਦੱਸਿਆ ਕਿ ਅਕ੍ਰੋਸ ਬਾਰਡਰ ਸਮੱਗਲਰਸ ਜਿਹੜੇ ਆ ਉਹਨਾਂ ਨੇ ਇਹਨੂੰ ਇੱਕ ਸਬਸਟੀਟਿਊਟ ਦੇ ਤੌਰ ਤੇ ਟ੍ਰਾਇਲ ਵਾਸਤੇ ਪੀਤਾ ਹੈ ਹੁਣ ਜਿਹੜਾ ਇਹਦਾ ਰੀਸੀਵਰ ਸੀਗਾ ਉਹਦੇ ਉੱਤੇ ਅਸੀਂ ਵਰਕ ਕਰ ਰਹੇ ਹਾਂ ਕਿ ਕੌਣ ਸੀਗਾ ਔਰ ਇਹ ਜਾਂ ਅੰਮ੍ਰਿਤਸਰ ਵਾਸਤੇ ਹੈ ਜਾਂ ਅਗਲੇ ਪਾਸੇ ਉਹ ਸਾਰਾ ਉਹਦੇ ਪੁੱਛਗਿੱਛ ਤੋਂ ਹੀ ਪਤਾ ਲੱਗੇਗਾ ਜਿਹੜਾ ਬੰਦਾ ਨੈਕਸਟ ਡੇ ਦਾ ਰੀਸੀਵਰ ਸੀ ਕਿਉਂਕਿ ਸਿਮਰਜੀਤ ਸਿੰਘ ਨੇ ਤਾਂ ਡਰੋਨ ਦੇ ਰਾਹੀਂ ਰੀਸੀਵ ਕੀਤੀ ਔਰ ਇਹਨੇ ਇਹ ਵੀ ਦੱਸਿਆ ਕਿ ਹਿਰੋਇਨ ਵੀ ਨਾਲ ਪੈਕੇਟਸ ਦੇ ਵਿੱਚ ਆਉਂਦੀ ਹੈ ਔਰ ਇਹ ਆਈਸ ਡਰੱਗ ਵੀ ਉਹਨੂੰ ਜਿਹੜੇ ਉਹਦੇ ਬਾਹਰਲੇ ਹੈਂਡਲਰ ਸਮਝ ਲਓ ਸਾਥੀ ਸਮਝ ਲਓ ਆਪਰੇਟਰਸ ਜਿਹੜੇ ਆ ਉਹਨਾਂ ਨੇ ਇਹ ਦਿੱਤੀ ਸੀਗੀ ਦੇਖੋ ਰੇਟ ਬਾਰੇ ਗੱਲ ਤਾਂ ਕੋਈ ਜ਼ਿਆਦਾ ਨਹੀਂ ਮੈਂ ਇਸ ਗੱਲ 'ਚ ਗਿਆ ਨਾ ਹੀ ਇਸ ਗੱਲ 'ਚ ਜਾਣਾ ਚਾਹੀਦਾ ਆਪਾਂ ਤਾਂ ਤੁਹਾਨੂੰ ਇਹ ਗੱਲ ਦੱਸੀ ਹੈ ਮੈਂ ਕਿ 50 ਗ੍ਰਾਮ ਨੂੰ ਨੋਟੀਫਾਈ ਕੀਤਾ ਗਵਰਨਮੈਂਟ ਨੇ ਐਸ ਕਮਰਸ਼ਲ ਉੱਥੇ 250 ਗ੍ਰਾਮ ਹੈ ਤੋ ਕਿੰਨਾ ਫਰਕ ਹੈ ਤੁਸੀਂ ਸਮਝ ਹੀ ਸਕਦੇ ਹੋ ਵੈਪਨ ਵੀ ਜੀ ਇਹਦੇ ਜਦੋਂ ਪੁੱਛਗੇ ਮੁਤਾਬਕ ਇਹਨੇ ਦੱਸਿਆ ਵੀ ਉਹ ਮੈਂ ਕਿਸੇ ਅਲੱਗ ਬੰਦੇ ਨੂੰ ਦੇਣਾ ਸੀ ਤੇ ਆਈਸ ਕਿਸੇ ਅਲੱਗ ਬੰਦੇ ਨੂੰ ਦੇਣੀ ਸੀ ਹਾਂਜੀ ਨਾਲ ਹੀ ਆ ਜੀ ਨਾਲ ਆਏ ਸੀਗੇ ਐਂਡ ਬਹੁਤ ਅੱਛਾ ਸਕਸੈਸਫੁਲ ਆਪਰੇਸ਼ਨ ਰਿਹਾ ਨਹੀਂ ਤਾਂ ਆਦਰਵਾਇਜ਼ ਇਹ ਵੀ ਚੀਜ਼ਾਂ ਜਿਹੜੀਆਂ ਡਿਸਪੋਜ਼ ਆਫ ਹੋ ਜਾਣੀਆਂ ਸੀ ਡਰੋਨ ਨਾ ਸੀ ਉਹ ਤੁਹਾਨੂੰ ਦੱਸਾਂਗੇ ਜੀ ਉਹਦੇ ਚ ਇਨਵੈਸਟੀਗੇਸ਼ਨ ਚੱਲ ਰਿਹਾ ਜੀ ਉਹ ਡਰੋਨ ਕਈ ਵਾਰੀ ਵਾਪਸ ਵੀ ਲੈ ਜਾਂਦੇ ਉਹੀ ਇਹ ਸਾਰੀ ਗੱਲ ਪੁੱਛਗੇ ਚ ਅਜੇ ਉਹ ਲੱਭਿਆ ਨਹੀਂ ਸੀ ਉਥੋਂ ਤੁਸੀਂ ਕਹਿੰਦੇ ਕਿ ਇਹ ਵਾਰੇ ਲੈਂਡ ਕਰਕੇ ਵਾਪਸ ਚਲੇ ਜਾਂਦੇ ਆ ਜੀ ਦੇਖੋ ਬੜੀ ਸਿੰਪਲ ਗੱਲ ਹੈ ਜੋ ਇਹਨੇ ਦੱਸਿਆ ਸੀ ਉਹ ਤੁਹਾਨੂੰ ਨਾ ਸ਼ੇਅਰ ਕਰ ਰਹੇ ਆ ਕਿਉਂਕਿ ਇਹ ਇਹ ਤੋਂ ਅਸੀਂ ਇਹ ਗੱਲ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਚ ਪੁੱਛੀ ਸੀ ਕਿ ਕਿਉਂ ਇਹ ਨਵੀਂ ਡਰੱਗ ਪਹਿਲੀ ਵਾਰ ਇਦਾਂ ਹੋਈ ਹੈ ਉਹ ਕਹਿੰਦਾ ਵੀ ਉਹਨਾਂ ਨੇ ਕਿਹਾ ਵੀ ਇਹ ਵੀ ਮਤਲਬ ਇਹਦੀ ਕਿੱਕ ਵੀ ਅੱਛੀ ਮੰਨੀ ਜਾਂਦੀ ਆ ਔਰ ਜੋ ਵੀ ਸਮਗਲਰਸ ਦਾ ਮੋਡਸ ਪਰੈਂਡ ਹੀ ਹੁੰਦਾ ਉਹਦੇ ਚ ਇਹ ਗੱਲ ਸਾਰੀ ਆਈ ਹੈ ਬਾਕੀ ਇਹਨੂੰ ਡੀਪਲੀ ਇਨਵੈਸਟੀਗੇਸ਼ਨ ਦੇ ਵਿੱਚ ਸਾਰੀਆਂ ਗੱਲਾਂ ਹੋਰ ਕਲੀਅਰ ਹੋਣਗੀਆਂ ਸਾਡੇ ਕੰਨ ਬਲ ਹੈ ਰੰਦਾ ਸਬਸਟੀਟਿਊਟ ਆ ਗਿਆ ਇੱਕ ਹੋਰ ਦੇਖੋ ਭਾਈ ਸਾਹਿਬ ਮੈਂ ਤੁਸੀਂ ਮੈਂ ਮਦ ਇਹਨੂੰ ਜਿਵੇਂ ਮਰਜੀ ਸਮਝ ਲਓ ਮੈਂ ਤਾਂ ਤੁਹਾਨੂੰ ਇਹ ਕਹਿ ਰਿਹਾ ਕਿ ਜੋ ਉਹਨਾਂ ਦੀ ਸੋਚ ਹੈ ਇਹਨੂੰ ਆਪਾਂ ਇਹ ਤਾਂ ਨਹੀਂ ਕੋ ਅਥੈਂਟਿਸਟ ਗਲਤ ਕਹਿ ਸਕਦੇ ਹੀਰੋਇਨ ਵੀ ਤਾਂ ਨਾਲ ਇਹ ਕਹਿੰਦੇ ਲਿਆ ਹੀ ਰਹੇ ਆ ਸੀ ਨਹੀਂ ਪਹਿਲਾਂ ਇਹਦੇ ਖਿਲਾਫ ਹੈ ਨਹੀਂ ਜੀ ਇਹ ਤਕਰੀਬਨ 22 ਸਾਲ ਦਾ ਲੜਕਾ ਹੈ ਅਨਮੈਰਿਡ ਹੈ ਔਰ ਖੇਤੀਬਾੜੀ ਦੇ ਨਾਲ ਛੋਟਾ ਮੋਟਾ ਦੁੱਧ ਦਾ ਵੀ ਕੰਮ ਕਰਦਾ ਹੈ ਪਰ ਇਹ ਪੈਸਿਆਂ ਦੇ ਲਾਲਚ ਵਾਸਤੇ ਇਸ ਕੰਮ 'ਚ ਪੈ ਗਿਆ ਹੈ ਠੀਕ ਹੈ ਠੀਕ ਹੈ ਸਰ ਥੈਂਕ ਯੂ ਜੀ